ਵਾਹਿਗੁਰੂ ਜੀ ਕੀ ਫਤਿਹ। ਮੈਂ ਦਰਸ਼ਨ ਕੌਰ ਬਜਾਦਪੁਰ, ਤੁਸੀਂ ਦੇਖ ਰਹੇ ਹੋ ਬੀਬੀਸੀ International Radio। ਅੱਜ ਅਸੀਂ ਪਹੁੰਚੇ ਹਾਂ ਅਕਾਲ ਤਖਤ, ਜਿੱਥੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ ਆ। ਉੱਥੇ ਅੱਜ ਜਿਹੜਾ ਵਾ ਘੱਲੂਘਾਰੇ ਦੇ ਦਿਵਸ ਤੇ ਆਪਾਂ ਪਹੁੰਚੇ ਹਾਂ, ਜੋ ਕਿ ਸ਼ਹੀਦਾਂ ਨੂੰ ਪ੍ਰਣਾਮ ਕਰਨ ਬਹੁਤ ਵੀਰ, ਨੌਜਵਾਨ, ਬੀਬੀਆਂ, ਭੈਣਾਂ ਬਹੁਤ ਇੱਥੇ ਖਾਲਿਸਤਾਨ ਦੇ ਨਾਅਰੇ ਵੀ ਲਾਏ ਗਏ ਆ ਤੇ ਨਾਲ ਇੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਵੀ ਆਪਣੀ ਹਾਜ਼ਰੀ ਲਾਉਣ ਪਹੁੰਚੇ ਆ ਤੇ ਅਰਦਾਸ ਦੇ ਵਿੱਚ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਵੀ ਇੱਥੇ ਪਹੁੰਚ ਕੇ ਅਰਦਾਸ ਵਿੱਚ ਆਪਣੀ ਹਾਜ਼ਰੀ ਲਵਾਈ ਆ। ਤੁਹਾਨੂੰ ਲਾਈਵ ਤਸਵੀਰਾਂ ਅੰਮ੍ਰਿਤਸਰ ਤੋਂ ਵਿਖਾ ਰਹੇ ਆ, ਅਕਾਲ ਤਖਤ ਸਾਹਿਬ ਤੋਂ।
ਤਸਵੀਰਾਂ ਅੰਮ੍ਰਿਤਸਰ ਤੋਂ ਆ ਰਹੀਆਂ ਨੇ, ਤਸਵੀਰਾਂ ਦਰਬਾਰ ਸਾਹਿਬ ਅੰਮ੍ਰਿਤਸਰ ਅਕਾਲ ਤਖਤ ਸਾਹਿਬ ਤੋਂ ਆ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਇਕੱਠ ਜਿਹੜਾ ਹੈ, ਸਿੱਖ ਕੌਮ ਵੱਲੋਂ ਘੱਲੂਘਾਰਾ ਦਿਵਸ ਮਨਾਇਆ ਜਾਂਦਾ ਹੈਗਾ 6 ਜੂਨ ਨੂੰ। ਇਹ ਤਸਵੀਰਾਂ ਜਿਹੜੀਆਂ ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਦੇ ਕਾਰਕੁਨ ਤੇ ਸਿਮਰਨਜੀਤ ਸਿੰਘ ਮਾਨ ਹੋਣਾਂ ਨੇ ਵੀ ਸ਼ਿਰਕਤ ਕੀਤੀ, ਆਪਣੀਆਂ ਵਿਚਾਰਾਂ ਪੇਸ਼ ਕੀਤੀਆਂ, ਸ਼੍ਰੋਮਣੀ ਕਮੇਟੀ ਤੇ ਵੀ ਕਾਫੀ ਸਾਰੇ ਸਵਾਲ ਚੁੱਕੇ। ਤੁਸੀਂ ਦੇਖ ਸਕਦੇ ਹੋ ਸਾਡੀ ਮੰਜ਼ਿਲ ਖਾਲਿਸਤਾਨ ਦੇ ਬੈਰੀਕੇਡ ਲੈ ਕੇ, ਸੌਰੀ, ਜਿਹੜੇ ਆ ਬੈਨਰ ਲੈ ਕੇ ਉੱਥੇ ਜਿਹੜੇ ਕਾਰਕੁਨ ਪਹੁੰਚੇ ਹੋਏ ਸਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਹੈਗੀਆਂ, ਇਹ ਬੀਬੀਸੀ International Radio ਸੰਵਾਦਦਾਤਾ ਦਰਸ਼ਨ ਕੌਰ ਬਿਦਾਦਪੁਰ ਵੱਲੋਂ ਇਹ ਤਸਵੀਰਾਂ ਕੈਮਰੇ ਵਿੱਚ ਕੈਦ ਕੀਤੀਆਂ ਨੇ। ਸੋ ਦਰਬਾਰ ਸਾਹਿਬ ਵਿਖੇ ਅਕਾਲ ਤਖਤ ਸਾਹਿਬ ਤੇ ਇਕੱਠ ਹੋਇਆ, ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਕਾਫੀ ਗਹਿਮਾ ਗਹਿਮੀ ਨਜ਼ਰ ਆ ਰਹੀ ਹੈ। ਸੋ ਇਹ ਤਸਵੀਰਾਂ ਜਿਹੜੀਆਂ ਦਰਬਾਰ ਸਾਹਿਬ ਅੰਮ੍ਰਿਤਸਰ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਤਸਵੀਰਾਂ ਨੇ।
ਇਹ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂਵਾਲਿਆਂ ਦਾ ਜੋ ਕਿ ਪਵਿੱਤਰ ਸਥਾਨ ਆ ਤੇ ਅਖੰਡ ਪਾਠ ਸਾਹਿਬ ਦੇ ਇੱਥੇ ਵੀ ਭੋਗ ਪੈ ਰਹੇ ਆ।
ਸਾਹਿਬਾਨ ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਇੱਥੇ ਆਗੂ ਸਾਹਿਬਾਨ ਪਹੁੰਚੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਭ ਨਾਮ ਕੀ ਆ ਜੀ ਆਪਣਾ?
ਮੈਂ ਨਵਨੀਤ ਗੋਪੀ, ਲੁਧਿਆਣੇ ਤੋਂ, ਸ਼੍ਰੋਮਣੀ ਅਕਾਲੀ ਦਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਪਾਰਟੀ ਤੋਂ। ਅੱਛਾ। ਅੱਜ ਅਸੀਂ 6 ਜੂਨ 1984 ਦੇ ਵਿੱਚ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀ ਤੇ ਅੱਜ ਜਿਹੜਾ ਅਰਦਾਸ ਸਮਾਗਮ ਸੀ, ਅੱਜ ਅਸੀਂ ਉਸ ਅਰਦਾਸ ਸਮਾਗਮ ਉੱਤੇ ਆਏ ਹਾਂ। ਇਹ 14ਵੀਂ ਦਮਦਮੀ ਟਕਸਾਲ ਦੇ 14ਵੇਂ ਮੁਖੀ ਜਰਨੈਲ ਸਿੰਘ ਭਿੰਡਰਾਂਵਾਲੇ, ਅੱਜ ਉਹਨਾਂ ਦਾ ਅਰਦਾਸ ਸਮਾਗਮ ਸੀ, ਉਹ ਸ਼ਹੀਦਾਂ ਨੂੰ ਯਾਦ ਕਰਦੇ ਸਿਰਜਿਆ ਗਿਆ। ਤੇ ਅੱਜ ਅਸੀਂ ਉੱਥੇ ਸਾਰੇ ਇਕੱਠੇ ਹੋਏ ਹਾਂ ਤੇ ਸ਼ਹੀਦਾਂ ਦੀ ਸ਼ਹਾਦਤ ਨੂੰ ਸਜਦਾ ਕੀਤਾ। ਤੇ ਉਸ ਲਈ ਅਸੀਂ ਸਾਰੇ ਸਾਡੀ ਟੀਮ, ਸਾਡੀ ਪਾਰਟੀ ਕੁਰਬਾਨੀਆਂ ਦੀ ਪਾਰਟੀ ਹੈ ਤੇ ਉਸ ਲਈ ਸਾਡਾ ਸਾਰਿਆਂ ਦਾ ਇੱਥੇ ਆਉਣਾ ਕੌਮੀ ਤੇ ਅਖਲਾਕੀ ਫਰਜ਼ ਬਣਦਾ।
ਕਿਉਂਕਿ ਪੰਜਾਬ ਜਿਹੜਾ ਹੈਗਾ, ਜਦ ਦਾ ਰਾਜੇ ਰਣਜੀਤ ਸਿੰਘ ਨੇ ਅੱਖ ਮੀਚੀ ਹੈ, ਉਸ ਤੋਂ ਬਾਅਦ ਪੰਜਾਬ ਦੇ ਸਮੂਹ ਵਾਰਸ ਜਿਹੜੇ ਹੈਗੇ ਆ, ਪੰਜਾਬੀ ਵਾਰਸ ਸੀਗੇ, ਉਹ ਆਪਣੇ ਕੌਮੀ ਘਰ ਨੂੰ ਤਰਸ ਗਏ। ਜਿਹੜੀ ਕੌਮ ਦੋ ਟਾਈਮ ਸਰਬੱਤ ਦਾ ਭਲਾ ਮੰਗਦੀ ਹੈ, ਉਹ ਕਹਿੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਿਹੜੀ ਕੌਮ ਦੋ ਟਾਈਮ ਸਰਬੱਤ ਦਾ ਭਲਾ ਮੰਗਦੀ ਹੋਵੇ ਤੇ ਉਸ ਕੌਮ ਕੋਲੇ ਆਪਣਾ ਕੌਮੀ ਘਰ ਨਾ ਹੋਵੇ, ਤੇ ਇਸ ਤੋਂ ਵੱਡੀ ਤਰਾਸਦੀ ਨਹੀਂ ਹੋ ਸਕਦੀ ਕੌਮ ਦੀ, ਜਿਹੜੀ ਕੌਮ ਹਮੇਸ਼ਾ ਸਰਬੱਤ ਦਾ ਭਲਾ ਮੰਗਦੀ ਹੈ। ਤੇ ਇਸ ਲਈ ਮੇਰੀ ਅੱਜ ਅਸੀਂ ਸਾਰੇ ਹਿੰਦੂ ਸਿੱਖ ਭਾਈਚਾਰੇ ਨੇ ਅਰਦਾਸ ਕੀਤੀ ਹੈ ਤੇ ਆਉਣ ਵਾਲਾ ਕੱਲ੍ਹ ਸਾਨੂੰ ਸਾਡਾ ਕੌਮੀ ਘਰ ਮਿਲੇ, ਤੇ ਉਹਦੀ ਅਰਦਾਸ ਕੀਤੀ ਹੈ ਤੇ ਸ਼ਹੀਦ ਸਿੰਘਾਂ ਨੂੰ ਅਸੀਂ ਯਾਦ ਕੀਤਾ ਹੈ। ਕਿਉਂਕਿ ਜਨਰਲ ਸੁਬੇਗ ਸਿੰਘ ਜੀ ਦੀ ਕੁਰਬਾਨੀ ਨੂੰ ਨਹੀਂ ਭੁੱਲਿਆ ਜਾ ਸਕਦਾ, ਸੰਤਾਂ ਦੀ ਕੁਰਬਾਨੀ ਨੂੰ ਨਹੀਂ ਭੁੱਲਿਆ ਜਾ ਸਕਦਾ। ਮੈਂ ਸਾਰੇ ਸਿੱਖ ਵੀਰਾਂ ਨੂੰ ਇਹ ਸਾਕਾ ਨਾ ਭੁੱਲਣ ਯੋਗ ਹੈ, ਕਿਉਂਕਿ ਇੱਕ ਪੂਰੇ ਦੇਸ਼ ਨੇ ਇਸ
ਪਾਕਿਸਤਾਨ ਦੇ ਵੀ ਲੀਡਰ ਆਂਹਦੇ ਸੀ ਕਿ ਤੁਸੀਂ ਆਪਣਾ ਰਾਜ ਭਾਗ ਲਓ, ਪਰ ਸਾਡੇ ਲੀਡਰਾਂ ਨੇ ਇੰਡੀਆ ਦੇ ਨਾਲ ਸਹਿਮਤੀ ਜਤਾਈ। ਸਾਨੂੰ ਇੰਡੀਆ ਨੇ ਇਹ ਫਲ ਦਿੱਤਾ ਹੈ ਕਿ ਸਾਡੇ ਗੁਰਦੁਆਰੇ ਸਾਹਿਬ ਢਾਏ, ਸਾਡੇ ਸੰਤ ਸ਼ਹੀਦ ਕੀਤੇ, ਸਾਡੇ ਬੰਬਾਰੀ ਕਰਕੇ ਸਾਡਾ ਬਹੁਤ ਸਿੱਖਾਂ ਗੁਰਦੁਆਰਿਆਂ ਦਾ ਤੇ ਪੂਰੇ ਇੰਡੀਆ ਦੇ ਸਿੱਖਾਂ ਦਾ ਕਰੋੜਾਂ ਅਰਬਾਂ ਰੁਪਈਆਂ ਦਾ ਨੁਕਸਾਨ ਕਰਕੇ ਅੱਜ ਅਸੀਂ ਉਹ ਜਿਹੜੇ ਸ਼ਹੀਦ ਸਿੰਘ ਹੋਏ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਉਂਦੇ ਹਾਂ ਹਰ ਸਾਲ, ਜੋ ਅੱਜ 6 ਜੂਨ ਦਾ ਦਿਨ ਹੈ ਜੀ।
ਤੇ ਪ੍ਰਧਾਨ ਸਾਹਿਬ ਜੀ, ਇੱਕ ਮੈਂ ਬੜੀ ਹੋਰ ਗੱਲ ਵੇਖੀ ਆ ਕਿ ਜਿੱਥੇ ਅੱਜ ਉੱਥੇ ਸੰਗਤਾਂ ਨੇ ਹਾਜ਼ਰੀ ਭਰਨੀ ਆ, ਨਤਮਸਤਕ ਹੋਣਾ ਵਾ, ਉੱਥੇ ਅੱਜ ਕਾਲੀਆਂ ਚੁੰਨੀਆਂ ਤੇ ਕਾਲੀਆਂ ਪੱਗਾਂ ਵਾਲੇ ਤੇ ਚਿੱਟੇ ਕੱਪੜਿਆਂ ਵਾਲੇ, ਉਹ ਮੈਨੂੰ ਸਮਝ ਨਹੀਂ ਆਈ ਕਿ ਉਹ ਕਿਹੜੀ ਫੋਰਸ ਸੀ ਜਿਹੜੀ ਭਾਲੀ ਗਈ ਆ। ਜਿਹੜੇ ਸਾਡੇ ਆਪਣੇ ਵੀਰ ਜਾਂ ਕੋਈ ਬਾਹਰੋਂ ਸ਼ਰਧਾਲੂ ਆਉਂਦੇ ਸੀਗੇ, ਉਹਨਾਂ ਨੂੰ ਰੋਕ ਦਿੱਤਾ ਜਾਂਦਾ ਸੀ, ਉਹਨਾਂ ਨੂੰ ਐਂਟਰੀ ਅੰਦਰ ਨਹੀਂ, ਅਕਾਲ ਤਖਤ ਦੇ ਅੰਦਰ ਨਹੀਂ ਦਿੱਤੀ ਗਈ। ਇਹਦਾ ਕੀ ਮਤਲਬ ਆ ਜੀ?
ਇਹਦਾ ਮਤਲਬ ਇਹ ਹੈ ਕਿ ਸਭ ਤੋਂ ਪਹਿਲਾਂ ਤੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਇਲੈਕਸ਼ਨ ਉਹ 5 ਸਾਲ ਬਾਅਦ ਹੁੰਦੀ ਸੀ, 12 ਸਾਲ ਹੋ ਗਏ ਆ ਇੰਡੀਆ ਨੇ ਇਲੈਕਸ਼ਨ ਨਹੀਂ ਕਰਵਾਈ ਤੇ ਪ੍ਰਕਾਸ਼ ਸਿੰਘ ਬਾਦਲ ਦੇ, ਸੁਖਬੀਰ ਬਾਦਲ ਦੇ ਜਿਹੜੇ ਬੰਦੇ ਆ ਬਗੈਰ ਇਲੈਕਸ਼ਨਾਂ ਤੋਂ ਕਬਜ਼ਾ ਕਰਕੇ ਬੈਠੇ ਨੇ। ਅੱਧਿਓਂ ਜ਼ਿਆਦਾ ਉਹਦੇ 'ਚ ਇੰਡੀਆ ਦੀ ਤੇ ਪੰਜਾਬ ਦੀ ਵਿੱਚ RSS ਦੇ ਫੋਰਸ ਦੇ ਬੰਦੇ ਨੇ, ਜਿਹੜੇ ਸਿੱਖਾਂ ਨੂੰ ਜਾਣ ਬੁੱਝ ਕੇ ਆਪਣੇ ਗੁਰੂ ਘਰਾਂ ਤੋਂ ਜਲੀਲ ਕਰਨ ਡਏ ਨੇ। ਸਾਨੂੰ ਇਸ ਟਾਈਮ ਦੇ ਵਿੱਚ ਮੱਥਾ ਟੇਕਣ ਦੀ ਵੀ ਇਜਾਜ਼ਤ ਨਹੀਂ। ਤੁਸੀਂ ਹੋਰ ਬਾਹਰ ਬਾਹਰ ਇੱਕ
ਅਸੀਂ ਤੁਹਾਡੀ ਗੱਲ ਰੋਕਦੇ ਹਾਂ। ਅਸੀਂ ਖੁਦ ਵੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਮੱਥਾ ਟੇਕਣ ਗਏ ਹਾਂ ਤੇ ਸਾਨੂੰ ਵੀ ਉਹਨਾਂ ਵੱਲੋਂ ਕਿਹਾ ਗਿਆ ਵੀ ਨਹੀਂ, ਏਦਾਂ ਨਹੀਂ ਮੱਥਾ ਟੇਕਣ ਦੇਣਾ, ਤੁਸੀਂ ਬਾਹਰ ਚਲੋ, ਬਾਹਰ ਹੀ ਬੈਠੋ। ਤੇ ਅੰਦਰ ਜਿੱਦਾਂ ਇੱਕ ਕੁੰਡਲੀ ਮਾਰ ਕੇ ਇੱਕ ਨਾਗ ਬੈਠ ਜਾਂਦਾ, ਇਸ ਤਰ੍ਹਾਂ ਬੈਠੇ ਆ। ਜਿਹੜੇ ਸ਼ਰਧਾਲੂ ਦੂਰਾਂ ਦੂਰਾਂ ਤੋਂ ਸੰਗਤ 4 ਵਜੇ ਦੀ ਤੁਰੀ ਆ, ਉਹਨਾਂ ਨੂੰ ਉੱਥੇ ਮੱਥਾ ਵੀ ਟੇਕਣ ਨਹੀਂ ਦਿੱਤਾ ਗਿਆ।
ਇਹ ਬਿਲਕੁਲ ਤੁਹਾਡੀ ਸਹੀ ਗੱਲ ਆ। ਤੁਸੀਂ ਬਾਹਰ ਥੋੜ੍ਹਾ ਜਿਹਾ ਕੈਮਰਾ ਘੁਮਾ ਕੇ ਵੇਖਿਓ, ਪੰਜਾਬ ਪੁਲਿਸ ਤੇ ਨਾਲ ਇਹਨਾਂ ਦੀ ਜਿਹੜੀ ਟਾਸਕ ਫੋਰਸ ਆ, ਨਾਲ ਆ ਪੂਰਾ ਅੰਮ੍ਰਿਤਸਰ ਜਿਹੜਾ ਇਹਨੂੰ ਕਿਲ੍ਹੇ ਦੀ ਸ਼ਕਲ ਦਿੱਤੀ ਆ। ਕੋਈ ਮੋਟਰਸਾਈਕਲ ਨਹੀਂ ਅੰਦਰ ਵੜਨ ਦਿੰਦੇ, ਗੱਡੀ ਨਹੀਂ ਵੜਨ ਦਿੰਦੇ। ਇਹ ਸਾਡੇ ਨਾਲ ਇੰਡੀਆ ਦੇ ਵਿੱਚ ਬਹੁਤ ਅਨਿਆਂ ਤੇ ਧੱਕਾ ਹੋ ਰਿਹਾ। ਅਸੀਂ ਇੰਡੀਆ ਨੂੰ ਸੁਝਾਅ ਦੇਣਾ ਚਾਹੁੰਦੇ ਹਾਂ ਕਿ ਭਾਈ, ਜੇ ਸਾਡੇ ਵੱਡ ਵਡੇਰਿਆਂ ਨੇ, ਲੀਡਰਾਂ ਨੇ ਤੁਹਾਡਾ ਸਮਝੌਤਾ ਕੀਤਾ, ਕੀਤਾ ਇਸ ਕਰਕੇ ਸੀ ਕਿ ਦੇਸ਼ ਜਿਹੜਾ ਵਾ ਆਜ਼ਾਦ ਹੋਵੇਗਾ, ਇਹਦੇ 'ਚ ਸਿੱਖਾਂ ਦੀ ਪੂਰੀ ਹਰ ਕੌਮ ਦੀ ਗੱਲਬਾਤ ਹੋਏਗੀ। ਪਰ ਇਸ ਟਾਈਮ ਦੇ ਵਿੱਚ ਸਾਨੂੰ ਪੂਰਨ ਤੌਰ ਤੇ ਗੁਲਾਮੀ ਦੇ ਅਹਿਸਾਸ ਕਰਾ ਰਹੇ ਨੇ। ਸਾਡੇ ਗੁਰਦੁਆਰੇ ਸਾਹਿਬ 'ਚ ਨਹੀਂ ਸਾਨੂੰ ਵੜਨ ਦਿੰਦੇ, ਸਾਡੀਆਂ ਇਲੈਕਸ਼ਨਾਂ ਨਹੀਂ ਹੋਣ ਦਿੰਦੇ। ਇਹ ਸਾਡੇ ਨਾਲ ਇਸ ਟਾਈਮ ਤੇ ਪੂਰਨ ਤੌਰ ਤੇ ਧੱਕਾ ਹੈ। ਇੰਡੀਆ ਦੇ ਲੀਡਰਾਂ ਦਾ ਹੀ ਫਰਜ਼ ਬਣਦਾ ਕਿ ਜਿਹੜੇ ਸੁੱਚੇ ਉੱਚੇ ਸਿੱਖ ਨੇ, ਸਰਦਾਰ ਸਿੰਘ ਸਿੰਘ ਮਾਨ ਆ, ਦਲ ਖਾਲਸਾ ਜਾਂ ਹੋਰ, ਉਹਨਾਂ ਨਾਲ ਮੇਜ਼ ਤੇ ਬਹਿ ਕੇ ਗੱਲ ਕਰਨ।